ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਧਾਰਮਿਕ ਸਾਖੀ ਇੱਕ ਗਹਿਰੇ ਸਵਾਲ ਤੇ ਆਧਾਰਿਤ ਹੈ: ਕਰਮ ਵੱਡਾ ਜਾਂ ਭਾਗ? ਆਓ ਜਾਣੀਏ ਗੁਰੂ ਨਾਨਕ ਦੇਵ ਜੀ ਦੀ ਬਾਣੀ ਅਤੇ ਕਹਾਣੀ ਰਾਹੀਂ ਕਿ ਅਸਲ ਜੀਵਨ 'ਚ ਕੀ ਵਧੀਕ ਹੈ, ਮਿਹਨਤ ਜਾਂ ਤਕਦੀਰ। ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਜੰਗਲਾਂ ਵਿੱਚੋਂ ਲੰਘ ਰਹੇ ਸਨ ਕਿ ਉਹ ਇੱਕ ਪਿੰਡ ਦੇ ਨੇੜੇ ਪਹੁੰਚੇ। ਉੱਥੇ ਲੋਕ ਰੋ ਰਹੇ ਸਨ। ਇੱਕ ਔਰਤ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਬੇਹਾਲ ਰੋ ਰਹੀ ਸੀ। ਗੁਰੂ ਨਾਨਕ ਜੀ ਨੇ ਪਿਆਰ ਨਾਲ ਪੁੱਛਿਆ, "ਮਾਤਾ ਜੀ, ਕੀ ਹੋਇਆ?" ਉਹ ਔਰਤ ਕਹਿੰਦੀ, "ਮੇਰਾ ਪਤੀ ਸਾਰੀ ਉਮਰ ਮਿਹਨਤ ਕਰਦਾ ਰਿਹਾ, ਪਰ ਅਖੀਰਕਾਰ ਭੁੱਖ ਨਾਲ ਮਰ ਗਿਆ। ਕੀ ਇਹੀ ਭਾਗ ਸੀ? ਤਾਂ ਫਿਰ ਕਰਮ ਦਾ ਕੀ ਲਾਭ? ਤੁਸੀਂ ਹੀ ਦੱਸੋ, ਕਰਮ ਵੱਡਾ ਜਾਂ ਭਾਗ?" ਗੁਰੂ ਸਾਹਿਬ ਠਹਿਰ ਗਏ। ਉਹਨਾਂ ਨੇ ਇੱਕ ਥਾਂ ਬੈਠ ਕੇ ਇੱਕ ਕਥਾ ਦੱਸੀ, ਜਿਸ ਰਾਹੀਂ ਉਹਨਾਂ ਲੋਕਾਂ ਨੂੰ ਸਮਝਾਇਆ ਕਿ ਕਰਮ ਤੇ ਭਾਗ ਵਿੱਚ ਕੀ ਅੰਤਰ ਹੈ। ਗੁਰੂ ਜੀ ਨੇ ਕਹਾਣੀ ਦੱਸਦੇ ਹੋਏ ਕਿਹਾ, "ਬਹੁਤ ਪੁਰਾਣੇ ਸਮੇਂ ਦੀ ਗੱਲ ਹੈ। ਪਹਾੜਾਂ ਦੇ ਥੱਲੇ ਇੱਕ ਛੋਟਾ ਜਿਹਾ ਪਿੰਡ ਸੀ, ਜਿਸ ਦਾ ਨਾਂ ਸੀ ਧਰਮਪੁਰ। ਇੱਥੇ ਦੇ ਲੋਕ ਬੜੇ ਸਾਦਾ ਜੀਵਨ ਜਿਉਂਦੇ, ਪਰ ਧਰਮ ਅਤੇ ਕਰਮ ਦੇ ਮੱਦੇਨਜ਼ਰ ਕਦੇ ਵੀ ਮਾੜਾ ਕੰਮ ਨਹੀਂ ਕਰਦੇ। ਇਹਨਾਂ ਹੀ ਲੋਕਾਂ ਵਿੱਚ ਇੱਕ ਇਮਾਨਦਾਰ ਤੇ ਮਿਹਨਤੀ ਕਿਸਾਨ ਰਹਿੰਦਾ ਸੀ, ਰਾਮੂ। ਰਾਮੂ ਦਾ ਮੰਨਣਾ ਸੀ ਕਿ ਮਿਹਨਤ ਨਾਲ ਸਭ ਕੁਝ ਮਿਲ ਸਕਦਾ ਹੈ। ਪਰ ਉਸ ਦੀ ਪਤਨੀ ਗੋਮਤੀ ਸਦਾ ਇਹ ਆਖਦੀ ਸੀ, "ਜਿਹੜਾ ਭਾਗ 'ਚ ਲਿਖਿਆ, ਉਹੀ ਮਿਲਦਾ, ਕਿਉਂ ਬੇਫ਼ਜ਼ੂਲ ਮਿਹਨਤ ਕਰੀਏ?" ਇੱਕ ਵਾਰ ਦੀ ਗੱਲ ਹੈ, ਰਾਮੂ ਸਵੇਰੇ-ਸਵੇਰੇ ਖੇਤ ਨੂੰ ਗਿਆ। ਖੁਦਾਈ ਕਰਦੇ ਹੋਏ ਉਸ ਨੂੰ ਜ਼ਮੀਨ ਹੇਠਾਂ ਕੋਈ ਵੱਡੀ ਚੀਜ਼ ਟਕਰਾਈ। ਖੁਦਾਈ ਕਰਦਿਆਂ ਉਸ ਨੂੰ ਇੱਕ ਸੋਨੇ ਦੀ ਥਾਲ ਮਿਲੀ, ਜਿਸ ਦੇ ਅੰਦਰ ਹੀਰੇ-ਮੋਤੀ ਭਰੇ ਹੋਏ ਸਨ। ਅਚਾਨਕ ਥਾਲੀ ਵਿੱਚੋਂ ਇੱਕ ਨਾਗ ਨਿਕਲਿਆ। ਪਰ ਇਹ ਨਾਗ ਕੋਈ ਆਮ ਸੱਪ ਨਹੀਂ ਸੀ, ਇਹ ਇੱਕ ਤਪਸਵੀ ਨਾਗ ਸੀ, ਜਿਸ ਦਾ ਆਸਰਾ ਉਸ ਥਾਂ ਹੇਠਾਂ ਸੀ। ਨਾਗ ਨੇ ਕਿਹਾ, "ਰਾਮੂ, ਇਹ ਧਨ ਤੇਰਾ ਨਹੀਂ। ਇਹ ਉਸ ਦੇ ਲਈ ਸੀ ਜੋ ਕਿਸੇ ਜ਼ਮਾਨੇ ਵਿੱਚ ਇਸ ਪਿੰਡ ਦਾ ਰਾਜਾ ਸੀ। ਤੇਰਾ ਇਹਨਾਂ ਨਾਲ ਕੋਈ ਸਬੰਧ ਨਹੀਂ। ਪਰ ਤੇਰੀ ਮਿਹਨਤ ਅਤੇ ਸੱਚਾਈ ਨੇ ਮੈਨੂੰ ਪ੍ਰਭਾਵਿਤ ਕੀਤਾ ਹੈ।" ਨਾਗ ਨੇ ਰਾਮੂ ਨੂੰ ਤਿੰਨ ਸਵਾਲ ਪੁੱਛੇ। ਕੀ ਤੂੰ ਕਰਮ 'ਚ ਵਿਸ਼ਵਾਸ ਕਰਦਾ ਹੈ? ਕੀ ਤੂੰ ਸਮਝਦਾ ਹੈ ਕਿ ਭਾਗ ਸਭ ਤੋਂ ਵੱਡਾ ਹੈ? ਜੇ ਤੈਨੂੰ ਇੱਕ ਮੌਕਾ ਮਿਲੇ ਕਿਸੇ ਦੀ ਜ਼ਿੰਦਗੀ ਬਦਲਣ ਦਾ, ਤੂੰ ਕੀ ਕਰੇਂਗਾ? ਰਾਮੂ ਨੇ ਬਿਨਾਂ ਸੋਚੇ ਆਖਿਆ, "ਮੈਂ ਮੰਨਦਾ ਹਾਂ ਕਿ ਕਰਮ ਭਾਗ ਤੋਂ ਵੱਡਾ ਹੁੰਦਾ ਹੈ। ਜੇ ਅਸੀਂ ਸਹੀ ਰਸਤੇ 'ਤੇ ਚੱਲੀਏ ਤਾਂ ਕੁਦਰਤ ਵੀ ਸਾਡੀ ਮਦਦ ਕਰਦੀ ਹੈ।" ਨਾਗ ਨੇ ਆਖਿਆ, "ਚੰਗਾ, ਤੂੰ ਅੱਜ ਤੋਂ ਤਿੰਨ ਦਿਨ ਤੱਕ ਤਿੰਨਾਂ ਲੋਕਾਂ ਨੂੰ ਮਿਲ, ਇੱਕ ਰਾਜਾ, ਇੱਕ ਗੁਆਚੀ ਹੋਈ ਆਤਮਾ ਤੇ ਇੱਕ ਨਿਰਾਸ਼ ਔਰਤ, ਅਤੇ ਪਤਾ ਕਰ ਕਿ ਕਰਮ ਵੱਡਾ ਹੈ ਜਾਂ ਭਾਗ। ਪਹਿਲੇ ਦਿਨ ਰਾਮੂ ਇੱਕ ਰਾਜ ਵਿੱਚ ਗਿਆ। ਉੱਥੇ ਇੱਕ ਰਾਜਾ ਸੀ, ਰਾਜਾ ਹਰੀਕਰਨ। ਉਸ ਕੋਲ ਧਨ-ਦੌਲਤ, ਰਾਜ-ਪਾਟ ਸੀ, ਪਰ ਉਸ ਦਾ ਮਨ ਚੈਨ ਤੋਂ ਖਾਲੀ ਸੀ। ਰਾਜਾ ਹਮੇਸ਼ਾ ਆਖਦਾ ਸੀ, "ਮੇਰੇ ਭਾਗ 'ਚ ਚੈਨ ਨਹੀਂ ਲਿਖਿਆ, ਤਾਂ ਇਹਨਾਂ ਸਾਰੇ ਖ਼ਜ਼ਾਨਿਆਂ ਦਾ ਕੀ ਲਾਭ?" ਰਾਮੂ ਨੇ ਪੁੱਛਿਆ, "ਮਹਾਰਾਜ, ਤੁਸੀਂ ਰਾਜ ਕਰਦੇ ਹੋ ਪਰ ਖੁਸ਼ ਨਹੀਂ ਹੋ।" ਰਾਜਾ ਨੇ ਆਖਿਆ, "ਮੈਂ ਹਰ ਤਰ੍ਹਾਂ ਦੀਆਂ ਰਸਮਾਂ ਅਦਾ ਕੀਤੀਆਂ, ਧਰਮ ਕੀਤੇ, ਪਰ ਚੈਨ ਨਹੀਂ ਮਿਲਿਆ। ਲੱਗਦਾ ਹੈ ਭਾਗ ਹਾਰ ਗਿਆ।" ਤਦ ਰਾਮੂ ਨੇ ਉਸ ਨੂੰ ਨਾਗ ਦੀ ਕਹਾਣੀ ਦੱਸੀ। ਰਾਜੇ ਨੇ ਸੋਚਿਆ, ਜੇ ਰਾਮੂ ਵਰਗਾ ਗਰੀਬ ਮਨੁੱਖ ਸੱਚ ਨੂੰ ਲੱਭ ਸਕਦਾ ਹੈ, ਤਾਂ ਮੈਂ ਕਿਉਂ ਨਹੀਂ? ਉਸ ਰਾਤ ਰਾਜਾ ਹਰੀਕਰਨ ਨੇ ਨਿਰੰਕਾਰੀ ਧੁਨ ਵਿੱਚ ਬੈਠ ਕੇ ਆਪਣੀ ਅੰਦਰਲੀ ਆਵਾਜ਼ ਸੁਣੀ, ਜਿਸ 'ਚ ਆਇਆ ਕਿ ਉਸਨੇ ਕਦੇ ਰਾਜ ਕਰਨ ਦੀ ਤਲਵਾਰ ਚੁੱਕੀ, ਪਰ ਲੋਕਾਂ ਦੀ ਸੇਵਾ ਲਈ ਨਹੀਂ। ਕਰਮ ਦੀ ਘਾਟ ਸੀ, ਨਾ ਕਿ ਭਾਗ ਦੀ। ਦੂਜੇ ਦਿਨ ਰਾਮੂ ਇੱਕ ਜੰਗਲ 'ਚ ਪਹੁੰਚਿਆ, ਜਿੱਥੇ ਇੱਕ ਪੁਰਾਣਾ ਦਰੱਖਤ ਸੀ। ਉੱਥੇ ਰਾਤ ਹੋਣ 'ਤੇ ਰੂਹਾਂ ਦੀਆਂ ਆਵਾਜ਼ਾਂ ਆਉਂਦੀਆਂ। ਉਸ ਨੂੰ ਇੱਕ ਆਤਮਾ ਮਿਲੀ, ਜੋ ਕਦੇ ਇੱਕ ਵਿਅਕਤੀ ਸੀ। ਉਸ ਨੇ ਜ਼ਿੰਦਗੀ ਭਰ ਕਦੇ ਮਿਹਨਤ ਨਹੀਂ ਕੀਤੀ। ਆਖ਼ਰਕਾਰ ਉਹ ਭੁੱਖ ਵਿੱਚ ਮਰ ਗਿਆ। ਆਤਮਾ ਨੇ ਆਖਿਆ, "ਮੈਂ ਸੋਚਿਆ ਸੀ ਭਾਗ ਹੀ ਸਭ ਕੁਝ ਹੈ। ਇੰਤਜ਼ਾਰ ਕਰਦਾ ਰਿਹਾ ਕਿ ਕਿਸੇ ਦਿਨ ਰੱਬ ਮੇਰੇ ਲਈ ਕੁਝ ਕਰੇਗਾ। ਪਰ ਨਾ ਮੈਂ ਕੁਝ ਕੀਤਾ, ਨਾ ਰੱਬ ਨੇ। ਹੁਣ ਰੋਜ਼ ਪਛਤਾਵੇ 'ਚ ਜੀ ਰਿਹਾ ਹਾਂ।" ਇਹ ਸੁਣ ਕੇ ਰਾਮੂ ਨੇ ਸੋਚਿਆ, ਇਹ ਸਾਫ਼ ਹੈ ਕਿ ਕਰਮ ਦੇ ਬਿਨਾਂ ਭਾਗ ਵੀ ਵਿਅਰਥ ਹੈ। ਤੀਸਰੇ ਦਿਨ ਉਹ ਇੱਕ ਪਿੰਡ 'ਚ ਗਿਆ, ਜਿੱਥੇ ਇੱਕ ਔਰਤ ਗੋਦ 'ਚ ਬੱਚਾ ਲੈ ਕੇ ਬੈਠੀ ਰੋ ਰਹੀ ਸੀ। ਔਰਤ ਨੇ ਆਖਿਆ, "ਮੇਰਾ ਪਤੀ ਮਰਨ ਵਾਲਾ ਹੈ, ਘਰ ਵਿੱਚ ਕੁਝ ਨਹੀਂ ਤੇ ਮੇਰਾ ਨਸੀਬ ਹਰ ਰੋਜ਼ ਮੈਨੂੰ ਧੱਕੇ ਦੇ ਰਿਹਾ ਹੈ।" ਰਾਮੂ ਨੇ ਉਸ ਨੂੰ ਭਰੋਸਾ ਦਿਲਾਇਆ, ਉਸ ਦੇ ਪਤੀ ਦਾ ਇਲਾਜ ਕਰਵਾਇਆ, ਘਰ ਲਈ ਰੋਟੀ ਲਿਆ ਕੇ ਦਿੱਤੀ। ਕੁਝ ਹਫ਼ਤੇ ਬਾਅਦ ਉਹ ਔਰਤ ਖੁਸ਼ ਹੋ ਗਈ, ਕਿਉਂਕਿ ਉਸ ਨੂੰ ਸਹੀ ਸਮੇਂ 'ਤੇ ਸਹਾਇਤਾ ਮਿਲ ਗਈ ਸੀ। ਉਸ ਨੇ ਆਖਿਆ, "ਮੈਂ ਸੋਚਿਆ ਸੀ ਮੇਰਾ ਭਾਗ ਖ਼ਰਾਬ ਹੈ, ਪਰ ਹੁਣ ਸਮਝ ਆਇਆ ਕਿ ਜੇ ਕੋਈ ਸਹੀ ਕਰਮ ਕਰੇ ਤਾਂ ਕਿਸੇ ਦਾ ਭਾਗ ਵੀ ਬਦਲ ਸਕਦਾ ਹੈ।" ਜਦ ਰਾਮੂ ਵਾਪਸ ਆਇਆ, ਨਾਗ ਨੇ ਪੁੱਛਿਆ, "ਹੁਣ ਦੱਸ, ਕਰਮ ਵੱਡਾ ਜਾਂ ਭਾਗ?" ਰਾਮੂ ਨੇ ਨਿਮਰਤਾ ਨਾਲ ਉੱਤਰ ਦਿੱਤਾ, "ਜੀ, ਕਰਮ ਵੀ ਵੱਡਾ ਹੈ, ਭਾਗ ਵੀ ਵੱਡਾ ਹੈ, ਪਰ ਜਦੋਂ ਕਰਮ ਦੇ ਨਾਲ ਮਿਲੇ। ਜੇ ਅਸੀਂ ਸਿਰਫ਼ ਭਾਗ ਉੱਤੇ ਭਰੋਸਾ ਕਰੀਏ ਤਾਂ ਉਹ ਕਦੇ ਨਹੀਂ ਚਮਕਦਾ, ਪਰ ਜੇ ਅਸੀਂ ਕਰਮ ਕਰੀਏ ਤਾਂ ਰੱਬ ਵੀ ਕਦਰ ਕਰਦਾ ਹੈ।" ਨਾਗ ਨੇ ਖੁਸ਼ ਹੋ ਕੇ ਰਾਮੂ ਨੂੰ ਅਸਲ ਸੋਨੇ ਦੀ ਥਾਲੀ ਸੌਂਪ ਦਿੱਤੀ। ਪਰ ਰਾਮੂ ਨੇ ਆਖਿਆ, "ਮੈਨੂੰ ਸੱਚ ਮਿਲ ਗਿਆ, ਮਾਲ ਨਹੀਂ ਚਾਹੀਦਾ।" ਨਾਗ ਨੇ ਅੰਤ ਵਿੱਚ ਅਰਦਾਸ ਕੀਤੀ, ਜਿੱਥੇ ਕਰਮ ਹੋਵੇ, ਉੱਥੇ ਰੱਬ ਆਪ ਹੁੰਦਾ ਹੈ।
ਕਰਮ ਕਰਨਾ ਮਨੁੱਖ ਦਾ ਕਰਤੱਵ ਹੈ, ਭਾਗ ਮਨੁੱਖ ਦੇ ਕਰਮਾਂ ਦਾ ਨਤੀਜਾ ਹੈ। ਜੋ ਕਰਮ ਕਰਦਾ ਹੈ, ਉਸ ਦਾ ਭਾਗ ਵੀ ਚਮਕਦਾ ਹੈ। ਰੱਬ ਵੀ ਉਹਨਾਂ ਦੀ ਮਦਦ ਕਰਦਾ ਹੈ ਜੋ ਆਪਣੀ ਮਦਦ ਆਪ ਕਰਦੇ ਹਨ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਕਰਮ ਹੀ ਸੱਚਾ ਭਾਗ ਬਣਾਉਂਦੇ ਹਨ। ਜੇ ਤੁਸੀਂ ਵੀ ਜੀਵਨ ਵਿੱਚ ਹੌਸਲਾ, ਮਿਹਨਤ ਅਤੇ ਗੁਰਬਾਣੀ ਦੀ ਰਾਹੀਂ ਅੱਗੇ ਵਧਣਾ ਚਾਹੁੰਦੇ ਹੋ, ਤਾਂ ਇਹ ਵੀਡੀਓ ਲਾਈਕ ਕਰੋ, ਆਪਣੇ ਵਿਚਾਰ ਕਮੈਂਟ ਕਰਕੇ ਦੱਸੋ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹੋਰ ਆਤਮਿਕ ਸਾਖੀਆਂ ਵਾਸਤੇ ਸਾਡੇ ਨਾਲ ਜੁੜੇ ਰਹੋ। ਤੁਸੀਂ ਵੀ ਆਪਣੇ ਕਰਮ ਰਾਹੀਂ ਆਪਣੀ ਤਕਦੀਰ ਬਦਲ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।